ਅੱਜ ਆਪਾਂ ਲਿਆਂਦਾ ਜੀ ਚੀਜ਼, ਚੀਜ਼ ਮਤਲਬ ਪਨੀਰ। ਇਹਦੇ ਬਣਾਵਾਂਗੇ ਅੱਜ ਆਪਾਂ ਪਰੌਂਠੇ। ਤੇ ਆ ਦੇਖੋ, ਕੱਦੂਕਸ ਕਰ ਲਿਆ ਤੇ ਇਦੋਂ ਬਾਅਦ ਬਣਾਉਣੇ ਆ ਆਪਾਂ ਇਹਦੇ ਪਰੌਂਠੇ, ਠੀਕ ਹੈ ਜੀ। ਪਰੌਂਠੇ ਖਾਵਾਂਗੇ ਅੱਜ, ਪਨੀਰ ਵਾਲੇ ਪਰੌਂਠੇ। ਤੇ ਦੇਖੋ, ਸ਼ੁਰੂ ਕਰ ਦਿਆਂਗੇ। ਆਹ ਵੱਡੀ ਕੰਪਨੀ ਦਾ ਮੈਂ ਪਨੀਰ ਲਿਆਂਦਾ, ਦੋ ਸੌ ਗ੍ਰਾਮ ਪਨੀਰ ਹੈ, ਇਹ 'ਚ ਅੱਠ ਟੁਕੜੇ ਹੈਗੇ ਤੇ ਇੱਕ ਸੌ ਪੈਂਤੀ ਰੁਪਏ ਰੇਟ ਸੀ ਇਹਦਾ। ਦੋ ਸੌ ਗ੍ਰਾਮ 'ਚ ਲਗਭਗ ਪੱਚੀ ਗ੍ਰਾਮ ਦਾ ਇੱਕ ਟੁਕੜਾ ਇਹ। ਤੇ ਇਹਨੂੰ ਕੱਢ ਕੇ ਕਰਾਂਗੇ ਕੱਦੂਕਸ ਇਹ। ਪਰ ਪਨੀਰ ਲੱਗਦਾ ਨਹੀਂ ਸੀ ਮੈਨੂੰ ਯਾਰ, ਕੁਝ ਹੋਰ ਹੀ ਲੱਗਦੀ ਹੈ, ਜੈਲੀ ਜੀ। ਤੇ ਉੱਤੇ ਤਾਂ ਚੀਜ਼ ਹੀ ਲਿਖਿਆ ਇਹਦੇ, ਚੀਜ਼ ਦਾ ਮਤਲਬ ਪਨੀਰ ਹੀ ਹੁੰਦਾ ਮੇਰੇ ਹਿਸਾਬ ਨਾਲ। ਇਹ ਤਾਂ ਬਰਫੀ ਵਾਂਗੂ ਦੇਖਾਂ ਖਾ ਗਿਆ, ਓਏ ਹੋਏ, ਘਟੀਆ ਟੇਸਟ ਸੀ, ਬਿਲਕੁਲ ਘਟੀਆ ਟੇਸਟ, ਜਿਵੇਂ ਨਮਕ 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 ਭਰਿਆ ਹੁੰਦਾ ਗਾ ਅੰਦਰ। ਚੱਲ ਫਿਰ ਵੀ ਆਪਾਂ ਕੱਦੂਕਸ ਕਰਕੇ ਚੱਲ ਪਨੀਰ ਦਾ, ਤੇ ਆਪਾਂ ਨਮਕ ਨਾ ਪਾਵਾਂਗੇ, ਮਿਰਚਾਂ ਪਾ ਲਾਂਗੇ ਇਹਦੇ ਵਿੱਚ। ਤੇ ਪਨੀਰ ਕੱਦੂਕਸ ਕਰਕੇ ਜਿਵੇਂ ਬਣਾਉਂਦੇ ਹੁੰਦੇ ਆਪਾਂ ਆਮ, ਤੇ ਇਹ 'ਚੋਂ ਨਾ ਮੱਖਣ ਜਿਹੀ ਦੀ ਸਮੈਲ ਆਉਂਦੀ ਸੀ ਹੋਰ ਹੀ ਗੰਦੀ ਜੀ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਹੁੰਦਾ ਕਾਹਦੇ ਵਾਸਤੇ, ਪਰ ਆਪਾਂ ਬਣਾਵਾਂਗੇ ਇਹਦਾ ਪਰੌਂਠਾ, ਠੀਕ ਹੈ ਜੀ। ਅੱਜ ਪਨੀਰ ਵਾਲੇ ਪਰੌਂਠੇ ਚੱਲਣਗੇ। ਤੇ ਇਹ ਵੀ ਕਹਿੰਦਾ ਘੱਟ ਨਹੀਂ ਰਹਿਣਾ, ਮੈਂ ਵੀ ਕੱਦੂਕਸ ਕਰੂੰਗਾ। ਮੈਂ ਤੂੰ ਵੀ ਕਰ ਲਾ ਬਈ, ਘੱਟ ਕਾਹਨੂੰ ਰਹਿਣਾ ਗਾ। ਤੇ ਹੁਣ ਬਾਰੀ ਸੀਗੀ ਇਹ 'ਚ ਮਸਾਲੇ ਪਾਉਣ ਦੀ, ਤੇ ਮੈਂ ਮਿਰਚਾਂ ਪਾ ਲਈਆਂ ਤੇ ਨਮਕ ਥੋੜ੍ਹਾ ਜਿਹਾ ਮੈਨੂੰ ਘੱਟ ਲੱਗਿਆ, ਹੋਰ ਪਾਤਾ, ਤੇ ਗਰਮ ਮਸਾਲਾ, ਤੇ ਆਪਣੇ ਕੋਲੇ ਪਿਆ ਸੀਗਾ ਜੀ ਇੱਕ ਪਰੌਂਠਾ ਮਸਾਲਾ, ਇਹ ਵੀ ਆਪਾਂ ਵਿੱਚ ਐਡ ਕਰ ਦਾਂਗੇ। ਤੇ ਹੁਣ ਇਹਦਾ ਮਿਕਸਰ ਕਰ ਲਾਂਗੇ ਰੈਡੀ, ਠੀਕ ਹੈ ਜੀ। ਰੈਡੀ ਕਰ ਲਿਆ ਮਿਕਸਰ ਤੇ ਐਂਡ ਤੱਕ ਦੇਖਿਓ ਹੁਣ ਬਣਦਾ ਕੀ ਇਹਦੇ ਨਾਲ। ਤੇ ਪਰੌਂਠੇ ਬਣਾਵਾਂਗੇ ਗੋਲ ਗੋਲ ਆਪਾਂ। ਤੇ ਆਟੇ ਵਾਲਾ ਪੇੜਾ ਲੈ ਲਈਏ, ਆਟਾ ਆਪਣਾ ਗੁੰਨਿਆ ਪਿਆ, ਤਵਾ ਰੱਖਤਾ, ਤਵਾ ਰੱਖਤਾ, ਲਓ ਜੀ ਗੈਸ ਚਲਾਤਾ, ਠੀਕ ਆ। ਮੈਂ ਤਵਾ ਪਹਿਲੇ ਰੱਖ ਕੇ ਭੁੱਲ ਗਿਆ ਤੇ ਦੇਸੀ ਘਿਓ ਵਾਲਾ ਚੱਕ ਲਿਆ ਡੱਬਾ, ਤੇ ਜਿਹੜਾ ਆਪਾਂ ਅਮੂਲ ਦੇ ਮੱਖਣ ਚੋਂ ਕੱਢਿਆ ਸੀਗਾ। ਜਿਹਨੇ ਵੀਡੀਓ ਨਹੀਂ ਦੇਖੀ, ਜਾ ਕੇ ਆਪਣੀ ਵੀਡੀਓ ਦੇਖ ਲਓ ਉਹ। ਤੇ ਆਹ ਆਪਾਂ ਕਰ ਲਿਆ ਜੀ ਪੇੜਾ, ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਕੱਦੂਕਸ ਕਰਿਆ ਹੋਇਆ ਪਨੀਰ, ਤੇ ਵਿੱਚ ਲਾ ਦਾਂਗੇ ਥੋੜ੍ਹਾ ਘਿਓ। ਇਹਦੇ ਲਾਉਣ ਨਾਲ ਨਾ ਪਰੌਂਠਾ ਫੁੱਲ ਜੂਗਾ, ਪਰੌਂਠਾ ਫੁੱਲਣ ਦਾ ਇਹੀ ਰਾਜ਼ ਹੈਗਾ। ਤੇ ਆਹ ਆਪਾਂ ਜਿਹੜਾ ਰੈਡੀ ਕਰ ਲਿਆ ਸੀਗਾ ਮਸਾਲਾ ਉਹ, ਤੇ ਇਹਨੂੰ ਬਸ ਤੁਸੀਂ ਫੋਲਡ ਕਰ ਲਿਓ, ਚੌਰਸ ਕਰ ਲਿਓ, ਜਿਵੇਂ ਮਰਜ਼ੀ ਕਰ ਲਿਓ, ਜਿਵੇਂ ਜਿਹਦੇ ਹਿਸਾਬ 'ਚ ਆਉਂਦਾ ਉਵੇਂ ਜਿਵੇਂ। ਤੇ ਮੇਰੇ ਐਂ ਜੇ ਹਿਸਾਬ 'ਚ ਆਉਂਦਾ ਪਰੌਂਠਾ, ਆਪਾਂ ਉਵੇਂ ਜਿਵੇਂ ਰੈਡੀ ਕਰ ਲਿਆ। ਤੇ ਹੁਣ ਇਹਨੂੰ ਵੇਲ ਕੇ ਗੋਲ ਕਰਨ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਪੂਰੀ ਤਿਆਰੀ ਹੈਗੀ ਆਪਣੀ ਪਨੀਰ ਵਾਲਾ ਅੱਜ ਪਰੌਂਠਾ ਖਾਣ ਦੀ, ਤੇ ਦੇਖਾਂਗੇ ਕਿ ਇਹਦੀ ਬਣਦੀ ਹੈ ਗੱਲ ਕਿ ਨਹੀਂ ਬਣਦੀ। ਜਿਹੜਾ ਬਾਜ਼ਾਰੋਂ ਪਨੀਰ ਡੈਰੀ ਤੋਂ ਲਿਆਉਣੇ ਉਹ ਤਾਂ ਬਹੁਤ ਘੈਂਟ ਹੁੰਦਾ, ਤੇ ਇਹ ਮੈਨੂੰ ਪਨੀਰ ਵੈਸੇ ਲੱਗਣ ਨਹੀਂ ਰਿਹਾ, ਹੋਰ ਹੀ ਕੁਛ ਲੱਗਦਾ। ਤੇ ਪਰ ਫੇਰ ਵੀ ਇਹਨਾਂ ਨੇ ਚੀਜ਼ ਲਿਖਿਆ ਉੱਤੇ, ਤਾਂ ਚੀਜ਼ ਮਤਲਬ ਤਾਂ ਮੇਰੇ ਹਿਸਾਬ ਨਾਲ ਪਨੀਰ ਹੀ ਹੁੰਦਾ ਗਾ। ਤੇ ਆਪਾਂ ਦੂਜਾ ਪੇੜਾ ਵੀ ਕਰ ਲੈਂਦੇ ਹਾਂ, ਕਿਉਂਕਿ ਮਸਾਲਾ ਵਾਹ ਪਾ ਲਿਆ ਤੇ ਤਵਾ ਹੋ ਗਿਆ ਗਰਮ। ਲਓ ਜੀ, ਆਪਣਾ ਪਹਿਲਾ ਪਰੌਂਠਾ ਰੈਡੀ ਹੋਣ ਲਈ ਤਵੇ 'ਤੇ ਚੱਲ ਗਿਆ, ਤੇ ਦੂਜਾ ਪੇੜਾ ਵੀ ਆਪਾਂ ਦਵਾ ਦਵਾ ਵੇਲ ਕੇ ਉਹ ਵੀ ਉਵੇਂ ਜਿਵੇਂ ਰੈਡੀ ਕਰ ਲਾਂਗੇ। ਪਾਸਾ ਪਲਟ ਦਈਏ ਥੋੜ੍ਹਾ ਜਿਹਾ, ਕਿਉਂਕਿ ਤਵਾ ਜ਼ਿਆਦਾ ਗਰਮ ਆ, ਮੱਚ ਨਾ ਜਾਵੇ। ਉਹ 'ਚ ਵੀ ਉਵੇਂ ਜਿਵੇਂ ਘਿਓ ਲਾ ਕੇ ਤੇ ਮਸਾਲਾ ਪਾਵਾਂਗੇ। ਲਓ ਜੀ, ਦੋ ਪਰੌਂਠੇ ਬਣ ਗਏ ਤੇ ਅੱਜ ਹੋ ਜੂ ਟਕਾ ਆਪਣਾ।
ਲਓ ਜੀ, ਪਰੌਂਠਾ ਆਪਣਾ ਹੁਣ ਰੈਡੀ ਹੋ ਗਿਆ ਤੇ ਇਸ ਤੋਂ ਬਾਅਦ ਇਹਤੇ ਤੇ ਘਿਓ ਲਾਵਾਂਗੇ ਦੋਨਾਂ ਪਾਸੋਂ ਥੋੜ੍ਹਾ ਸੇਕ ਕੇ। ਆਹ ਦੇਖੋ, ਲੱਗ ਗਿਆ ਨਾ ਫੁੱਲਣ। ਆਹ ਕੰਮ ਆ ਗਿਆ, ਜਦੋਂ ਅੰਦਰ ਘਿਓ ਲਾਉਣੇ ਹੋ ਤਾਂ ਐਂ ਫੁੱਲੂਗਾ ਇਹ। ਲਓ, ਥੋੜ੍ਹਾ ਬਲਰ ਹੋ ਗਿਆ ਸੀ। ਇਹ ਤਾਂ ਪਾੜ ਪਾੜ ਜਾਊਗਾ ਰਜਾਈ ਵਾਂਗੂ। ਦੇਖੋ ਜੀ, ਪੂਰਾ ਘੈਂਟ ਬਣ ਜੂਗਾ, ਗੁਬਾਰੇ ਵਾਂਗੂ ਫੁੱਲੂ ਜਦੋਂ ਅੰਦਰ ਘਿਓ ਲਾਤਾ। ਆਹ ਨਿਕਲਿਆ ਪਨੀਰ ਇੱਕ ਸਾਈਡ ਤੋਂ ਦੇਖੋ। ਤੇ ਪਰ ਪਨੀਰ ਵਾਲੇ ਮੈਨੂੰ ਲੱਛਣ ਲੱਗਦੇ ਨਹੀਂ, ਦਿਲ ਮੇਰਾ ਡਗਮਗਾਉਂਦਾ ਗਾ, ਕੀ ਹੁੰਦਾ ਉਹ। ਤੇ ਪੂਰਾ ਆਪਣਾ ਘੈਂਟ ਪਰੌਂਠਾ ਬਣ ਗਿਆ। ਤੇ ਲਓ ਜੀ, ਲਾਲ ਲਾਲ ਕ੍ਰਿਸਪੀ ਪਰੌਂਠਾ ਕਰਤਾ ਦੇਸੀ ਘਿਓ ਲਾ ਕੇ, ਠੀਕ ਹੈ ਜੀ। ਤੇ ਬਾਕੀ ਟੇਸਟ ਕਰਾਂਗੇ ਇਹ ਤੋਂ ਬਾਅਦ। ਤੇ ਹੁਣ ਆਪਣਾ ਰੈਡੀ ਆ ਪਰੌਂਠਾ, ਪਲੇਟ 'ਚ ਉਤਾਰ ਲਿਆ ਤੇ ਹੁਣ ਖਾਣ ਵਾਸਤੇ ਰੈਡੀ ਆ ਕੱਟ ਕੇ, ਕਿਉਂਕਿ ਸਾਬਤਾ ਤਾਂ ਖਾਧਾ ਵੀ ਨਹੀਂ ਜਾਣਾ। ਤੇ ਪਹਿਲਾਂ ਇਹਦੀ ਐਂ ਵਾਈਟ ਲੈ ਕੇ ਦੇਖੀਏ, ਯਾਨੀ ਕਿ ਬੁਰਕੀ ਖਾ ਕੇ ਦੇਖੀਏ ਕਿ ਠੀਕ ਲੱਗਦਾ ਕਿ ਨਹੀਂ ਲੱਗਦਾ, ਕਿਵੇਂ ਲੱਗਦਾ ਹੈਗਾ ਕੰਮ। ਫੇਰ ਦੇਖਾਂਗੇ ਕਾਹਦੇ ਨਾਲ ਖਾਣਾ। ਪਰ ਅੰਦਰੋਂ ਸਾਲਾ ਹੋਰ ਹੀ ਗਰੀਸ ਜਿਹਾ ਬਣ ਗਿਆ ਸੀ ਇਹ। ਜਿਹੜੇ ਹਿਸਾਬ ਨਾਲ ਪਨੀਰ ਤਾਂ ਐਂ ਪਿਆ ਹੁੰਦਾ ਚਿੱਟਾ ਚਿੱਟਾ, ਇਹ ਕੁਛ ਹੋਰ ਹੀ ਹੋ ਗਿਆ। ਦੇਖ ਲਓ, ਇਹ ਗਰੀਸ ਜਿਹਾ ਹੋ ਗਿਆ, ਦੇਖ ਕੇ ਖਾਣ ਨੂੰ ਵੀ ਜੀਅ ਨਹੀਂ ਕਰਦਾ ਸੀਗਾ, ਪਰ ਫੇਰ ਵੀ ਪੈਸੇ ਲੱਗੇ ਹੈਗੇ। ਤੇ ਬਿਲਕੁਲ ਹੀ ਘਟੀਆ ਟੇਸਟ, ਬਿਲਕੁਲ ਹੀ ਘਟੀਆ ਟੇਸਟ, ਹੋਰ ਹੀ ਹਾਂ ਐ ਸੀਗਾ ਗੰਦਾ ਜਿਹਾ ਟੇਸਟ। ਮੈਂ ਕਿਹਾ ਚਲੋ ਦਾਲ ਨਾਲ ਟਰਾਈ ਕਰ ਦਿਆਂਗੇ, ਦਾਲ ਬਣੀ ਪਈ ਸੀਗੀ ਤੇ ਉਹਦੇ ਨਾਲ ਟਰਾਈ ਕਰਦੇ ਹਾਂ। ਦੇਖੋ, ਜਿਵੇਂ ਖੰਡ ਵਾਲਾ ਪਰੌਂਠਾ ਹੁੰਦਾ ਉਵੇਂ ਜਿਵੇਂ। ਬਹੁਤ ਹੀ ਬੈਡ ਐਕਸਪੀਰੀਅੰਸ ਰਿਹਾ। ਤੁਸੀਂ ਦੱਸਿਓ ਇਹ ਕਾਹਦੇ ਵਾਸਤੇ ਹੁੰਦਾ ਪਨੀਰ। ਵੈਰੀ।